ਬਾਈ, ਕੀ ਹਾਲ ਚਾਲ ਆ ਸਾਰਿਆਂ ਦਾ? ਯਾਰ, ਆਹ ਵੀਡੀਓ ਦੇਖ ਕੇ ਬੜਾ ਦੁੱਖ ਲੱਗਾ। ਇੱਕ ਸਿਆਣਾ ਬਿਆਣਾ ਬੰਦਾ ਇਹ ਗੱਲ ਕਹਿ ਰਿਹਾ ਵੀ ਲੋਕੀ ਸਾਲ ਸਾਲ ਦਾ ਰਾਸ਼ਨ ਇਕੱਠਾ ਕਰੀ ਜਾਂਦੇ ਆ, ਸਾਡੇ ਕਿੰਨੇ 1000 ਰੁਪਏ ਤੇ ਦਿਹਾੜੀ ਨਹੀਂ ਆਉਣਾ। ਬਾਪੂ, ਜਿਹੜੇ ਹਿਸਾਬ ਨਾਲ ਤੇਰੀ ਬੋਲੀ ਹੈ ਨਾ, ਤੁਹਾਡੇ ਕੋਈ ਗਵਾਂਢੀ ਨਹੀਂ ਆਉਂਦਾ ਹੋਣਾ, ਦਿਹਾੜੀ ਤਾਂ ਦੂਰ ਦੀ ਗੱਲ ਆ। ਠੀਕ ਆ, ਆਪਾਂ ਸਭ ਨੂੰ ਪਤਾ ਵੀ ਪਾਣੀ ਨੇ ਸਾਰੇ ਪਾਸੇ ਮਾਰ ਕੀਤੀ ਆ। ਤੇ ਜਿਹੜਾ ਜ਼ਿਮੀਂਦਾਰ ਭਾਈਚਾਰਾ ਹੁੰਦਾ ਨਾ, 2, 4, 5 ਸਾਲਾਂ ਤੱਕ ਬੰਦਾ ਸਟੇਬਲ ਹੋ ਜਾਂਦਾ, ਠੀਕ ਆ। ਪਰ ਜਿਹੜਾ ਗਰੀਬ ਬੰਦਾ ਹੁੰਦਾ ਬਾਈ, ਜਿਹਨੇ ਸਾਰੀ ਜ਼ਿੰਦਗੀ ਕੱਢ ਕੇ ਉਹ ਦੋ ਕਮਰੇ ਹੀ ਜੋੜੇ ਹੁੰਦੇ ਆ ਨਾ, ਤੇ ਉਹ ਵੀ ਢਹਿ ਜਾਣ, ਉਹਨਾਂ ਲਈ ਉੱਠਣਾ ਬਹੁਤ ਔਖਾ ਹੁੰਦਾ ਵਾ। ਤੇ ਐਵੇਂ ਨਾ ਕੈਮਰੇ ਮੂਹਰੇ ਖੜ੍ਹ ਕੇ ਕੋਈ ਮਾੜਾ ਚੰਗਾ ਬੋਲਿਆ ਕਰੋ। ਇਹੋ ਜਿਹੇ ਦੋ ਚਾਰ ਬੰਦੇ ਹੁੰਦੇ ਆ ਜਿਹੜੇ ਆਪਸੀ ਭਾਈਚਾਰਾ ਖਰਾਬ ਕਰਦੇ ਆ। ਤੇ ਆਪਾਂ ਕਹੀ ਜਾਂਦੇ ਆ ਵੀ ਇਹ ਜਿਹੜਾ ਰਾਸ਼ਨ ਆਉਂਦਾ, ਜਿਹੜਾ ਕੁਛ ਆਉਂਦਾ, ਉਹ ਸਾਡੇ ਲਈ ਆਉਂਦਾ, ਇਹਨਾਂ ਲਈ ਨਹੀਂ ਆਉਂਦਾ। ਬਈ ਲੋੜ ਪਊਗੀ ਤਾਂ ਅਸੀਂ ਖੜ੍ਹਨਾ, ਇਹਨਾਂ ਨੇ ਨਹੀਂ ਖੜ੍ਹਨਾ। ਬਾਈ, ਵਾਹਿਗੁਰੂ ਜਾਣਦਾ ਹੁੰਦਾ ਕਿਹਨੇ ਕਿੱਥੇ ਖੜ੍ਹ ਜਾਣਾ, ਕੋਈ ਬੰਦਾ ਨਹੀਂ ਕਰਨ ਵਾਲਾ ਹੁੰਦਾ। ਠੀਕ ਆ, ਐਵੇਂ ਨਾ ਕਿਸੇ ਨੂੰ ਬੋਲਿਆ ਕਰੋ। ਜੇ ਮੈਂ ਆਪਦੀ ਗੱਲ ਕਰਾਂ ਨਾ, ਅਸੀਂ ਕਿਹੜਾ ਬਈ ਜੱਟਾਂ ਦੇ ਜਵਾਕ ਆ। ਮੈਂ 6-7 ਮਹੀਨੇ ਦਿੱਲੀ ਧਰਨੇ ਤੇ ਲਾ ਕੇ ਆਇਆ। ਹੁਣ ਅਸੀਂ ਜਿੰਨੇ ਜੋਗੇ ਸੀਗੇ ਬਾਈ, ਘਰੋਂ ਰਾਸ਼ਨ ਇਕੱਠਾ ਕਰਕੇ, ਤਾਜ਼ਾ ਪ੍ਰਸ਼ਾਦਾ ਤਿਆਰ ਕਰਕੇ ਅਸੀਂ ਜਾਂਦੇ ਰਹੇ ਆ। ਠੀਕ ਆ, ਐਵੇਂ ਨਹੀਂ ਕੈਮਰੇ ਮੂਹਰੇ ਖੜ੍ਹ ਕੇ ਜਬਲੀਆਂ ਮਾਰੀ ਜਾਈਦੀਆਂ ਹੁੰਦੀਆਂ। ਪਰ ਉਹ ਗੱਲ ਤੁਸੀਂ ਸੱਚ ਕਰ ਦਿੰਦੇ ਆ ਬਈ, ਦਾੜ੍ਹੀਆਂ ਚਿੱਟੀਆਂ ਆ ਜਾਂਦੀਆਂ, ਅਕਲਾਂ ਨਹੀਂ ਆਉਂਦੀਆਂ। ਠੀਕ ਆ, ਕਿਸੇ ਨੂੰ ਮੇਰੀ ਗੱਲ ਦਾ ਬਈ ਗੁੱਸਾ ਲੱਗਾ, ਮਾਫ ਕਰਿਓ। ਪਰ ਯਾਰ, ਇਹੋ ਜਿਹੇ ਬੰਦੇ ਹੁੰਦੇ ਆ ਜਿਹੜੇ ਸਾਰਿਆਂ 'ਚ ਫਰਕ ਪਾ ਦਿੰਦੇ ਆ। ਧੰਨਵਾਦ ਬਾਈ।